ਭਗਵੰਤ ਮਾਨ ਮੁੱਖ ਮੰਤਰੀ ਬਣਦੇ ਲਾਇਕ ਹੈ ਤੇ ਬਣਾਂ ਤਾਂ ਮੁੱਖ ਮੰਤਰੀ ਆਪਾਂ 92 ਸੀਟਾਂ ਜਮਾਨਤਾਂ ਜੱप्त ਕਰਾ ਦੀਆਂ ਸਾਰਿਆਂ ਦੀਆਂ ਤੇ 2 ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ ਹੁਣ ਭਗਵੰਤ ਮਾਨ ਦੀ ਜਮਾਨਤਾਂ ਜੱप्त ਕਰਨੀਆਂ ਜਾਂ ਆਰ ਜਾਂ ਪਾਰ ਨਹੀਂ ਚੱਲੀ ਜਾਂਦਾ ਕੰਮ ਆਪਣਾ ਲੋਕਾਂ ਵਿੱਚ ਇੰਨਾ ਗੁੱਸਾ ਦੇਖ ਰਿਹਾ ਝਾੜੂ ਵਾਲੇ ਦੇ ਖਿਲਾਫ ਮੈਨੂੰ ਲੱਗਦਾ ਝਾੜੂ ਦਾ ਮੈਨੂੰ ਲੱਗਦਾ ਜੇ 92 ਸੀਟਾਂ ਜਿੱਤੀਆਂ ਸੀ ਨਾ ਇਕਸ ਮੈਂ ਗਰੰਟੀ ਦਿੰਦਾ ਆ 13 ਦੀਆਂ 13 ਸੀਟਾਂ ਜਮਾਨਤਾ ਜਬਤ ਹੋਣਗੀਆਂ ਝਾੜੂ ਵਾਲਿਆਂ ਦੀ ਹੁਣ ਮੁਕਾਬਲਾ ਸਿੱਧਾ ਇੱਕ ਪਾਸੇ ਪੰਜਾਬ ਆ ਇੱਕ ਪਾਸੇ ਪੰਜਾਬ ਦਾ ਕਿਸਾਨ ਆ ਇੱਕ ਪਾਸੇ ਕਿਨਾਂ ਅੰਦਰ ਗਰੀਬ ਮਜ਼ਦੂਰ ਵਪਾਰੀ ਆ ਪੰਜਾਬੀ ਆ ਦੂਜੇ ਪਾਸੇ ਆ ਦਿੱਲੀ ਦੀ ਤਾਕਤ ਜੇ ਹੁਣ ਵੀ ਵੋਟਾਂ ਪੈ ਗਈਆਂ ਉਹਨਾਂ ਨੂੰ ਫਿਰ ਤਾਂ ਸ਼ਰਮ ਆਣੀ ਚਾਹੀਦੀ ਆ ਆਪਣੇ ਪਟਿਆਲੇ ਵਾਲਿਓ ਪਾਰਲੀਮੈਂਟ ਮੈਂਬਰ ਅਕਾਲੀ ਦਲ ਦਾ ਜੈਦਾ ਪਟਿਆਲੇ ਤੋਂ ਆ ਰਾਜੇ ਰਾਣ ਬਹੁਤ ਦੇਖ ਲਿਆ ਰਾਜੇ ਰਾਣੀਆਂ ਨੂੰ ਤੁਸੀਂ ਬਹੁਤ ਦੇਖ ਲਿਆ ਡੱਕਾ ਨਹੀਂ ਦੋੜਿਆ ਤੁਹਾਡੇ ਵਾਸਤੇ ਸ੍ਰੋਮ ਨੇ ਕਾਲੀ ਦਲ ਨੂੰ ਪਟਿਆਲਾ ਜ਼ਿਲ੍ਹੇ 'ਚ ਬਹੁਤ ਵੱਲ ਮਿਲੇ ਬੜੇ ਨੇਕ ਇਨਸਾਨ ਬੜੇ ਮਿਹਨਤੀ ਇਨਸਾਨ ਜੇ ਨਾਣੇ ਦੇ ਵਿੱਚ ਸੇਵਾ ਦੀ ਭਾਵਨਾ ਹੈ ਪ੍ਰੋਫੈਸਰ ਸੁਮੇਰ ਸੀਰਾ ਜੀ ਕਈ ਲੋਕ ਰੋਜ਼ ਮਿਲਦੇ ਮੈਨੂੰ ਜਦੋਂ ਅਸੀਂ ਪ੍ਰੋਫੈਸਰ ਸੀਰਾ ਜੀ ਮਿਲੇ ਉਹਨਾਂ ਦੇ ਵਿਚਾਰ ਸੁਣੇ ਉਹਨਾਂ ਗੱਲਾਂ ਸੁਣੀਆਂ ਉਹਨਾਂ ਦੇ ਕੰਮ ਬਾਰੇ ਪਤਾ ਕੀਤਾ ਦੇਖੋ ਜ਼ਮੀਨ ਨਾ ਜੁੜੇ ਹੈ ਗਰੀਬ ਨਾ ਜੁੜੇਗਾ ਕਈ ਲੋਕੀ ਰਾਜ ਕਰਨ ਵਾਸਤੇ ਆਉਂਦੇ ਹੈ ਕਈ ਲੋਕੀ ਸੇਵਾ ਕਰਨ ਵਾਸਤੇ ਆਉਂਦੇ ਸ੍ਰੋਮਣੀ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ ਦਾ ਆਹੀ ਫਰਕ ਹੈ ਸ੍ਰੋਮਣੀ ਅਕਾਲੀ ਦਲ ਪੰਜਾਬ ਦੀ ਆਵਾਜ਼ ਹੈ ਕੌਮ ਦੀ ਆਵਾਜ਼ ਹੈ ਖੋਡੀ ਭਾਵਨਾ ਨੂੰ ਸਮਝਣ ਵਾਲੀ ਪਾਰਟੀ ਹੈ 103 ਸਾਲ ਪੁਰਾਣੀ ਪਾਰਟੀ ਹੈ 103 ਸਾਲਾਂ ਚ ਰਾਜ ਮਕਸਦ ਨਹੀਂ ਸੀ ਉਹਨਾਂ ਦਾ ਜ਼ੁਲਮ ਦੇ ਖਿਲਾਫ ਲੜਨਾ ਮਕਸਦ ਸੀ ਕੱਲੇ 20 ਸਾਲ ਰਾਜ ਕੀਤਾ 80 80 ਸਾਲ ਤੋਂ ਵੱਧ ਤੱਕ ਕੱਲੇ ਉਹਨਾਂ ਨੇ ਮੋਰਚੇ ਲਾਏ ਸਟਰਗਲ ਕੀਤਾ ਕਿਸਾਨੀ ਵਾਸਤੇ ਗਰੀਬ ਵਾਸਤੇ ਪੰਜਾਬ ਵਾਸਤੇ ਕੌਮ ਵਾਸਤੇ ਜਿਹੜੀਆਂ ਦੂਜੀਆਂ ਪਾਰਟੀਆਂ ਹੁੰਦੀਆਂ ਅੱਜ ਗਾਜ਼ ਕਰਕੇ ਜਿਹੜੀਆਂ ਨੈਸ਼ਨਲ ਪਾਰਟੀਆਂ ਹਨ ਭਾਵੇਂ ਭਾਜੀਪੀ ਹੈ ਭਾਵੇਂ ਕਾਂਗਰਸ ਹੈ ਭਾਵੇਂ ਆਪ ਹੈ ਉਹਨਾਂ ਦਾ ਮਕਸਦ ਹੈ ਕਿ ਐਸ ਸੂਬੇ ਉਧੇ ਸੀ ਕਾਬਜ਼ ਹੋਣਾ ਹੈ ਇੰਨੇ ਐਮਪੀ ਲੈ ਕੇ ਜਾਣੇ ਹਨ ਕੰਮ ਕਰੋ ਨਾ ਕਰੋ ਕੋਈ ਫਿਕਰ ਨਹੀਂ ਉਹਨਾਂ ਨੂੰ ਉਹਨਾਂ ਦੀ ਲੀਡਰਸ਼ਿਪ ਦੇਖਦੀ ਹੈ ਕਿ ਸਾਡੇ ਉੱਤੋਂ ਦੇ ਹੁਕਮਰਾਨ ਸਾਡੇ ਕੀ ਕਹਿੰਦੇ ਆ ਜੇ ਕੋਈ ਪੰਜਾਬ ਦੇ ਖਿਲਾਫ ਵੀ ਕੋਈ ਫੈਸਲਾ ਉਤਲਿਆ ਗੈਦਨ ਥੱਲੇ ਵਾਲੇ ਮੰਨਣ ਲੱਗ ਜਾਂਦੇ ਆ ਤੁਸੀਂ ਦੇਖਿਆ ਕਿਸਾਨੀ ਸੰਘਰਸ਼ ਵਿੱਚ ਜਿੰਨੇ ਭਾਜੀਪੀ ਦੇ ਲੀਡਰ ਸਾਰੇ ਕਿਸਾਨਾਂ ਦੇ ਖਿਲਾਫ ਖੜੇ ਸੀ ਆ ਹੁਣ ਤੁਸੀਂ ਦੇਖ ਲਓ ਥੋੜੀ ਕਿਸਾਨਾਂ ਨੇ ਬਾਰਡਰ ਤੇ ਧਰਨੇ ਦਿੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਏ ਤੇ ਆਪਣੇ ਇੱਥੇ ਡਾਂਗਾਂ ਜੱਲਣ ਆਪਣੇ ਇੱਥੇ ਜਿਸ ਨਾਲੇ ਹੁਕਮ ਕੀ ਬੀਜੇਪੀ ਦਾ ਤੇ ਉਸ ਤੋਂ ਜੇ ਕਾਲੀ ਦਲ ਦੀ ਸਰਕਾਰ ਹੁੰਦੀ ਹੈ ਜਾਂ ਕਿਸੇ ਦਾ ਹਿੰਮਤ ਦੀ ਹੁੰਦੀ ਮੈਂ ਕੋਈ ਬੈਂਦੀ ਕਰਨਾ ਆ ਆਪਣੇ ਆਪਣੇ ਅਸੀਂ ਜਿਉਣਾ ਮਰਨਾ ਇੱਥੇ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ساری ਜ਼ਿੰਦਗੀ ਪੰਜਾਬ ਖਤ ਸਮੁੱਚੀ ਕਾਲੀ ਦਲ ਲੀਡਰਸ਼ਿਪ ਨੇ ਪੰਜਾਬ ਦਾ ਤਲਾ ਦਿੱਤੀ ਤੁਸੀਂ ਪੰਜਾਬ ਵਿੱਚ ਕੀਜਾਂ ਗੇ ਲੱਗ ਜੋ ਤੁਸੀਂ ਦੇ ਕੌਮੇ ਜੋਸ਼ਵੀ ਬਣਿਆ ਉਦੋਂ ਹੀ ਬਣਿਆ ਜਦੋਂ ਕਾਲੀ ਦਲ ਦੀ ਸਰਕਾਰ ਇੱਕ ਵੀ ਨਿਸ਼ਾਨੀ ਨਾ ਕਾਂਗਰਸ ਦੀ ਹੈ ਨਾ ਝਾੜੂ ਵਾਲੇ ਦੀ ਹੈ ਜਾਂ ਕਿਸੇ ਦੀ ਹੈ ਹੁਣ ਕੈਪਟਨ ਅਮਰਿੰਦਰ ਸਿੰਘ ਇੱਥੇ ਜ਼ਿਲ੍ਹੇ ਦੇ ਮੁੱਖ ਮੰਤਰੀ ਰਹੇ 10 ਸਾਲ ਇੱਕ ਨਿਸ਼ਾਨੀ ਦੱਸ ਦਿਓ ਜਿਨਨੇ ਥਰਮਲ ਪਲੈਂਟ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿਨਨੇ 에어ਪੋਰਟ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿੰਨੀਆਂ 4 6 ਲੇਨ ਹਾਈਵੇ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿਨਨੇ ਸ਼ਹਿਰਾਂ ਚ ਸੀਵਰੇਜ ਪਾਇਆ ਜਿਨਨੇ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਕਰਾਈ ਉਹ ਵੀ ਬਾਦਲ ਸਾਹਿਬ ਨੇ ਗਰੀਬ ਨੂੰ ਆਟਾ ਗਾਲ ਸ਼ਗਨ ਪੈਨਸ਼ਨ ਐਸ ਸੀ ਸਕਾਲਰਸ਼ਿਪ ਸਾਰੀਆਂ ਬਾਦਲ ਸਾਹਿਬ ਨੇ ਦਿੱਤੀਆਂ ਜ਼ਿਮੀਂਦਾਰ ਨੂੰ ਕਯੂਲ ਕਨੈਕਸ਼ਨ ਤੋਂ ਲੈ ਕੇ ਮੁਫਤ ਬਿਜਲੀ ਤੋਂ ਲੈ ਕੇ ਮੰਡੀਆਂ ਬਣਾਈਆਂ ਖਾਲੇ ਬਣਾਏ ਅੰਡਰਗਰਾਉਂਡ ਪਾਈਪ ਸਿਸਟਮ ਨਾਲ ਕਸੀਆਂ ਗੱਡੀਆਂ ਅਕਾਲੀ ਸਰਕਾਰਾਂ ਨੇ ਫਿਰ ਆਪਾਂ ਤਜਰਬੇ ਕਰਦੇ ਰਹਿਨੇ ਆ ਇੱਕ ਹੁਣ ਇਹਨੂੰ ਮੋੜ ਪਾ ਕੇ ਦੇਖੀ ਕਿ ਇਹਨੂੰ ਵੇੜ ਦੇ ਆ ਤਜਰਬਿਆਂ ਦਾ ਨੁਕਸਾਨ ਆਪਣਾ ਹੁੰਦਾ ਆਪਣੀ ਅਗਲੀ ਪੀੜ੍ਹੀਆਂ ਦਾ ਹੁੰਦਾ ਹੈ ਕੀ ਗੁਜਰਾਤੀ ਜਦੋਂ ਕਰਦੇ ਆ 30 ਸਾਲ ਹੋ ਗਏ ਗੁਜਰਾਤੀਆਂ ਨੂੰ ਮੋਦੀ-ਮੋਦੀ ਕਰਦੇ ਦੋ ਕਹਿੰਦੇ ਭਾਵੇਂ ਕੋਈ ਮਰਜ਼ੀ ਹੋ ਜਾਈ ਤਜਰਬਾ ਨਹੀਂ ਕਰਦੇ ਮੋਦੀ ਨਹੀਂ ਪਾਉਣਾ ਤੇ ਆਪਣੇ ਮਿੰਡ 'ਚ ਕੋਈ ਆ ਜੇ ਆਣੀ ਇਹਦੇ ਮਗਰ ਲੱਗ ਜੂ ਬਦਲਾ ਹੁਣ ਆ ਭਗਵੰਤ ਮਾਨ ਮੁੱਖ ਮੰਤਰੀ ਬਣਦੇ ਲਾਇਕ ਹੈ ਤੇ ਬਣਾਂ ਤਾਂ ਮੁੱਖ ਮੰਤਰੀ ਆਪਾਂ 92 ਸੀਟਾਂ ਜਮਾਨਤਾਂ ਜਬਤ ਕਰਾ ਦੀਆਂ ਸਾਰਿਆਂ ਦੀਆਂ ਤੇ 2 ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ ਹੁਣ ਭਗਵੰਤ ਮਾਨ ਦੀ ਜਮਾਨਤਾਂ ਜਬਤ ਕਰਨੀਆਂ ਜਾਂ ਆ ਰਿਹਾ ਆਪਾਂ ਅਹੀਂ ਚੱਲੀ ਜਾਂਦਾ ਕੰਮ ਆਪਣਾ ਅਜਬ ਕਰੋ ਨਿਕਲ ਨਹੀਂ ਕੋਈ ਫਿਕਰ ਨਹੀਂ ਕਿ ਜਿਉਂਦੇ ਮਰਦੇ ਉਹਨੇ ਦਾ ਮੇਲਾ ਲੁੱਟ ਲਿਆ ਹੁਣ ਕਹਿੰਦਾ 5 ਸਾਲ ਦਾ ਮੈਸ਼ ਕਰੂਗਾ ਕੈਪਟਨ ਸਾਹਿਬ ਨੇ 5 ਸਾਲ ਐਸ਼ ਕੀਤੀ ਤੁਸੀਂ ਦੇਖ ਲਓ ਭਾਵੇਂ ਅਕਾਲੀ ਦਾ ਲਾਪੋਜੀਸ਼ਨ ਜੋ ਹੈ ਫਿਰ ਵੀ ਥੋੜੇ ਵਿੱਚ ਹੀ ਰਹਿੰਦੀ ਹੈ ਮੈਂ ਤਾਂ ਫਿਰ ਵੀ ਪਿੰਡ ਪਿੰਡ ਤੁਰਿਆ ਫਿਰਦਾ ਨਾ ਕੈਪਟਨ ਮੇ ਉਹ ਨਾ ਭਵੰਤ ਮੰਨਿਆ ਹੁਣਾ ਆ ਫਰਕਾ ਆਪਣੇ ਅਕਾਲੀ ਦਲ ਤੁਹਾਡੀ ਤੁਡੀ ਜਾਨ ਹੈ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ ਕੋਈ ਮੇਰੀ ਜਾਇਦਾਦ ਨਹੀਂ ਅੱਜ ਮੈਨੂੰ ਸੇਵ ਮਿਲਿਆ ਕੱਲ ਕਿਸੇ ਨੂੰ ਮਿਲੂਗੀ ਪਰਸੋਂ ਕਿਸੇ ਕੋਲੇ ਜਾਊਗੀ ਪਰ ਆਪਣੀ ਕੌਮ ਦੀ ਆਵਾਜ਼ ਆਪਣੀ ਪੰਜਾਬ ਦੀ ਆਵਾਜ਼ ਜੇ ਹੁਣ ਇਕੱਠੇ ਹੋਏ ਹੁਣ ਮੁਕਾਬਲਾ ਸਿੱਧਾ ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਪੰਜਾਬ ਦਾ ਕਿਸਾਨ ਹੈ ਇੱਕ ਪਾਸੇ ਕਿਸਾਨ ਦਾ ਗਰੀਬ ਮਜ਼ਦੂਰ ਵਪਾਰੀ ਹੈ ਪੰਜਾਬੀ ਹੈ ਦੂਜੇ ਪਾਸੇ ਆ ਦਿੱਲੀ ਦੀ ਤਾਕਤਾਂ ਜੇ ਹੁਣ ਵੀ ਵੋਟਾਂ ਪੈ ਗਈਆਂ ਉਹਨਾਂ ਨੂੰ ਕਿੰਨਾ ਸ਼ਰਮ ਹੋਣੀ ਚਾਹੀਦੀ ਆ ਆਪਣੇ ਦੇਖੋ ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ ਇਹਨਾਂ ਨੇ ਬਾਰਡਰ ਸੀਲ ਕਰਤੇ ਉਥੇ ਬੰਬ ਚਲਾਏ ਸਾਰਾ ਕੁਝ ਲਾਇਆ ਤੁਹਾਨੂੰ ਆਪਾਂ ਤਾਂ ਦਿੱਲੀ ਪ੍ਰੋਟੈਸਟ ਕਰਨੀ ਚੱਲੇ ਸੀ ਕਿ ਤੁਸੀਂ ਕਿਉਂ ਨਹੀਂ ਹੁਣ ਬਾਰਡਰ ਸੀਲ ਕਰਦੇ ਕਿ ਅਸੀਂ ਇੱਕ ਵੀ ਵੋਟ ਨਹੀਂ ਪਾਉਣ ਦਿੰਦੇ ਉਹਨਾਂ ਨੂੰ ਇੱਥੇ ਝਾੜੂ ਮੰਨਾ ਝਾੜੂ ਨੂੰ ਵੋਟ ਪੈਣਾ ਕਾਂਗਰਸ ਨੂੰ ਪਏ ਜੇ ਉਹ ਬਾਰਡਰ ਸੀਲ ਕਰਦੇ ਆਪਾਂ ਵੋਟਾਂ ਨਾਲ ਬਾਰਡਰ ਸੀਲ ਕਰਲੇ ਉਹਨਾਂ ਨੇ ਤਾਂ ਬੰਬਾਂ ਨਾਲ ਸੀਲ ਕੀਤਾ ਸੀ ਨਾ ਆਪਾ ਵਾਟਰ ਉਟਾਣਾ تیرਾਂ ਦੀਆਂ تیرਾਂ ਸੀਟਾ ਜਿਤਾ ਦਿਓ ਤੇ ਦੱਸ ਦਿਓ ਕਿ ਪੰਜਾਬ ਕਿਹੜੇ ਪਾਸੇ ਖਟਾ ਪੰਜਾਬ ਦਾ ਕਿਸਾਨ ਗਰੀਬ ਕਿਹੜੇ ਪਾਸੇ ਹੈ ਜੇ ਹਲੇ ਵੀ ਨਾ ਫੈਸਲਾ ਕੀਤਾ ਜੇ ਹਲੇ ਵੀ ਨਾ ਫੈਸਲਾ ਕੀਤਾ ਫਿਰ ਫਿਰ ਪਤਾ ਨਹੀਂ ਕੀ ਹੋਊਗਾ ਮੈਨੂੰ ਦਾ ਆਪਣੇ ਫਿਰ ਆਪਣੇ ਕੌਮ ਚ ਮੈਨ ਲੱਗਾ ਉਹ ਜਜ਼ਬਾ ਨਹੀਂ ਰਹੂਗਾ ਮੈਂ ਤਾਂ ਸਹੀ ਮਣੇ ਤੇ ਦੇਖਣਾ ਚਾਹਣਾ ਰਿਜ਼ਲਟ ਤੁਹੇ ਦੇਖਣਾ ਚਾਹਣਾ ਹੈ ਕਿ ਲੋਕ ਆਪਣਾ ਖਾਲਸਾ ਪੰਥ ਪੰਜਾਬ ਦੇਖੋ ਕਾਲੀ ਦਰ ਇੱਕ ਪਾਰਟੀ ਹੈ ਜਿਹੜੇ ਪੰਜਾਬ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖਦੀ ਹੈ ਆ ਦੂਜੀਆਂ ਪਾਰਟੀਆਂ ਦੇ ਧਰਮ ਨੂੰ ਦੂਜੇ ਲੜਾ ਕੇ ਉਹਨਾਂ ਦਾ ਮਤਲਬ ਹੈ ਲੜਨ ਲੋਕੀ ਤੇ ਤਾਂ ਵੋਟਾਂ ਆਉਣਾ ਅਸੀਂ ਕਹਿੰਦੇ ਕਿ ਜੋੜੋ ਸਾਡੇ ਵਾਸਤੇ ਪੰਜਾਬ ਤਰੱਕੀ ਕਰੂਗਾ ਤਾਂ ਪੰਜਾਬ ਸ਼ਾਂਤੀ ਰਹੂਗੀ ਤਾਂ ਤਰੱਕੀ ਹੋਊਗੀ ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ ਇਸ ਕਰਕੇ ਅੱਜ ਪ੍ਰੋਫੈਸਰ ਸੁਮੇਰ ਸੀਰਾ ਜੀ ਆਏ ਹੈ ਦੇਖੋ ਸਟੇਟ ਐਗਜ਼ੀਕਟਿਵ ਮੈਂਬਰ ਬੀਜੇਪੀ ਦੇ ਹੈ ਬਹੁਤ ਮਿਹਨਤੀ ਹੈ ਤੇ ਮੈਂ ਕਹਿੰਦਾ ਤੁਹਾਨੂੰ ਸਭ ਤੋਂ ਵੱਡੀ ਵਿਦਾਈ ਤੁਸੀਂ ਬੀਜੇਪੀ ਛੱਡੀ ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ ਇਹਦਾ ਮਤਲਬ ਇਹ ਹੈ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ ਸਹੀ ਬਣੇਗਾ ਹੁਣ ਜਿਹੜੀ ਥੈਂਕ ਯੂ ਤੁਸੀਂ ਯੋ ਗ੍ਰੇਡ ਤੇ ਮੈਂ ਇਹਨਾਂ ਨੂੰ ਮਾਨ ਸਾਨੂੰ ਬੜਾ ਇਹਨਾਂ ਦੀ ਲੋੜ ਹੈ ਤੇ ਪਾਰਟੀ ਦੇ ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਉਣੇ ਆ ਤੁਸੀਂ ਹੁਣ ਸੇਵਾ ਸਭਾਲੋ ਤੁਸੀਂ ਸਮੋਲਾ ਤੇ ਪਟਿਆਲੇ ਵਾਲਿਓ ਪਾਰਲੀਮੈਂਟ ਮੈਂਬਰ ਅਕਾਲੀ ਦਲ ਦਾ ਚਾਹੀਦਾ ਪਟਿਆਲੇ ਤੋਂ ਆ ਰਾਜਿਆਂ ਨੂੰ ਬਹੁਤ ਦੇਖ ਲਿਆ ਰਾਜੇ ਰਾਣੀਆਂ ਨੂੰ ਤੁਸੀਂ ਬਹੁਤ ਦੇਖ ਲਿਆ ਡੱਕਾ ਨਹੀਂ ਦੋੜਿਆ ਤੁਹਾਡੇ ਵਾਸਤੇ ਨਾ ਮਿਲ ਲਾਉਂਦੇ ਐ ਦੇ ਤੁਹਾਡੇ ਹੈ ਤੇ ਇਕੱਲੇ ਹੈ ਤੁਹਾਡੀ ਆਪਣੀ ਮਾਂ ਪਾਟੀ ਚੜੋਂਦੀ ਕਾਲੀ ਦਲ ਬਹੁਤ ਬਿੱਲਾ ਜੀ ਦਾ ਬਹੁਤ ਆ ਇੱਕ ਬੜਾ ਸਾਡੇ ਕੋਲ ਹੀਰਾ ਹੈ ਬਹੁਤ ਮਹਿੰਦੀ ਹੈ ਸਾਰੀ ਟੀਮ ਲੱਗੀ ਮੈਂ ਤੁਹਾਨੂੰ ਦੱਸਾਂ ਪੰਜਾਬ ਬਚਾਓ ਯਾਤਰਾ ਚ ਮੈਂ ਤਕਰੀਬਨ 50 60 ਹਲਕੇ ਕੱਢ ਕੇ ਆਇਆ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਇੱਕ ਤੂਫਾਨ ਹੀ ਖੜਾ ਹੋ ਰਿਹਾ ਲੋਕਾਂ ਵਿੱਚ ਇੰਨਾ ਗੁੱਸਾ ਦੇਖ ਰਿਹਾ ਝਾੜੂ ਵਾਲੇ ਦੇ ਖਿਲਾਫ ਮੈਨੂੰ ਲੱਗਦਾ ਝਾੜੂ ਦਾ ਮੈਨੂੰ ਲੱਗਦਾ ਜੇ 92 ਸੀਟਾਂ ਜਿੱਤੀਆਂ ਸੀ ਨਾ ਇটস ਮੈਂ ਗਰੰਟੀ ਦਿੰਦਾ ਆ 13 ਦੀਆਂ 13 ਸੀਟਾਂ ਜਮਾਨਤਾ ਜ਼ਬਤ ਹੋਣਗੀਆਂ ਝਾੜੂ ਵਾਲਿਆਂ ਦੀ ਤੇ ਉਹਦੇ ਨਾਲ بڑا ਮੁਕਾਬਲਾ ਕਰ ਰਿਹਾ ਬੀਜੇਪੀ ਥੱਲੇ ਥੱਲੇ ਉਸ ਕਿਦੀ ਕਿਦੀ ਬੱਜੂਗੀ ਉਹਨਾਂ ਤੋਂ ਦੁਨਾਂ ਚ ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ